ਇਹ ਨਜ਼ਾਰਾ ਦੇਖ ਕੇ ਤਾਂ ਜਿਵੇਂ ਦਿਲ ਖੁਸ਼ ਹੋ ਜਾਂਦਾ ਹੈ। 65 ਤੋਂ 66 ਸਾਲ ਦੀ ਉਮਰ, ਬੁਢਾਪਾ, ਜਦੋਂ ਬਜ਼ੁਰਗ ਗੋਡਿਆਂ ਦੇ ਦਰਦ ਨਾਲ ਜੂਝ ਰਹੇ ਹੁੰਦੇ ਨੇ, 100 ਤਰ੍ਹਾਂ ਦੀਆਂ ਬਿਮਾਰੀਆਂ ਲੱਗੀਆਂ ਹੁੰਦੀਆਂ, ਤੁਰਨਾ ਤੱਕ ਮੁਸ਼ਕਲ ਹੋ ਜਾਂਦਾ ਹੈ। ਉਸ ਉਮਰ 'ਚ Batala ਦੇ ਕੋਲ ਪੈਂਦੇ ਪਿੰਡ ਤਲਵੰਡੀ ਝੋਰਾ ਦਾ ਰਹਿਣ ਵਾਲਾ Athlete ਬਲਵੰਤ ਸਿੰਘ ਹੈ, ਜੋ 66 ਸਾਲ ਦੀ ਉਮਰ 'ਚ ਆਪਣੇ ਘੋੜੇ ਦੇ ਨਾਲ ਰੋਜ਼ਾਨਾ ਦੌੜ ਲਗਾਉਂਦਾ ਹੈ ਤੇ ਬਿਨਾਂ ਰੁਕੇ ਕਈ ਘੰਟੇ ਦੌੜਦਾ ਰਹਿੰਦਾ ਹੈ ਤੇ 1.5 ਘੰਟੇ 'ਚ ਕਰੀਬ 31 ਕਿਲੋਮੀਟਰ ਲੰਘ ਜਾਂਦੇ ਨੇ। ਇੱਕ ਹੱਥ ਤੋਂ ਅੰਗਹੀਣ ਹੋਣ ਦੇ ਬਾਵਜੂਦ ਇਸ ਬਜ਼ੁਰਗ ਬਲਵੰਤ ਸਿੰਘ ਦੀ ਮਿਹਨਤ ਦੇਖੋ, ਜਿਸ ਦੇ ਸਦਕਾ ਇਸਨੇ ਕਈ ਮੁਕਾਬਲੇ, ਮੈਡਲ, ਟਰਾਫੀਆਂ ਅਤੇ ਸਰਟੀਫਿਕੇਟ ਜਿੱਤੇ ਨੇ, ਜਿਨ੍ਹਾਂ ਦੀ ਕੋਈ ਗਿਣਤੀ ਵੀ ਨਹੀਂ ਹੈ। ਤੇ ਜਜ਼ਬਾ ਦੇਖੋ ਬਲਵੰਤ ਸਿੰਘ ਦਾ, ਇਸ ਉਮਰ 'ਚ ਵੀ ਲੱਕੜੀਆਂ ਵੱਢ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਬਲਵੰਤ ਸਿੰਘ ਦੇ ਮੁਤਾਬਕ ਉਸ ਨੂੰ ਦੌੜਨ ਦਾ ਸ਼ੌਂਕ ਬਚਪਨ ਤੋਂ ਹੀ ਸੀ ਤੇ 18 ਸਾਲ ਦੀ ਉਮਰ ਤੋਂ ਉਸਨੇ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ ਸੀ ਤੇ ਮੁੰਬਈ, ਦਿੱਲੀ, ਲਖਨਊ, ਇਲਾਹਾਬਾਦ, ਹਰਿਆਣਾ, ਚੰਡੀਗੜ੍ਹ ਵਰਗੇ ਕਈ ਵੱਡੇ ਸ਼ਹਿਰਾਂ 'ਚ ਉਹ ਦੌੜ ਮੁਕਾਬਲੇ ਜਿੱਤ ਚੁੱਕਿਆ ਹੈ।
ਮੇਰੀ ਜੀ ਮੈਨੂੰ 67ਵਾਂ ਸਾਲ ਲੱਗਾ ਇਸ ਵੇਲੇ। ਇਹ ਜੀ ਬਚਪਨ ਤੋਂ ਹੀ ਅਸੀਂ ਕਬੱਡੀ ਖੇਡਦੇ ਰਹੇ, ਮਾੜੀ ਮੋਟੀ ਕਬੱਡੀ ਖੇਡਣੀ ਖੇਡਣੀ ਤੇ ਉਦੋਂ ਸਾਨੂੰ ਦਿੰਦੇ ਕਿ ਰੁਪਈਆ ਜਾਂ ਧੇਲੀ ਦਿੰਦੇ ਸੀ ਜਾਂ ਵੱਧ ਤੋਂ ਵੱਧ 2 ਰੁਪਈਏ। ਇਹ 15-20 ਸਾਲ ਖੇਡੀ ਹੈ। ਦੌੜ ਦਾ ਪ੍ਰੋਗਰਾਮ ਹੈ ਡਿਆ ਪਿਆ ਕਰਨ। ਮੈਂ ਤੇ ਇਹਨਾਂ ਬੱਚਿਆਂ ਨੂੰ ਵੀ ਆਨਾ, ਪਿੰਡ ਦੇ ਬੱਚਿਆਂ ਨੂੰ ਵੀ ਆਨਾ, ਓਏ ਪੜ੍ਹ ਲਿਖ ਕੇ ਤੇ ਮਿਹਨਤ ਕਰੋ, ਮਿਹਨਤ ਲਾਓ, ਪੂਰੀ ਰੱਜ ਕੇ ਲਾਓ। ਖੁਰਾਕ ਜੀ ਸਮਝ ਲਓ ਵੀ ਘੋੜੇ ਵਾਲੀ ਖੁਰਾਕ ਹੀ ਮੈਂ ਖਾਂਦਾ ਜੀ। ਘੋੜੇ ਵੀ ਛੋਲੇ ਚੱਬਦਾ ਤੇ ਮੈਂ ਵੀ ਛੋਲੇ ਹੀ ਚੱਬਦਾ ਜੀ। ਪਾਈਆ ਡੇਢ ਪਾਈਆ ਘਿਓ ਮੈਂ ਦੂਜੇ ਦਿਨ ਰਗੜ ਜਾਣਾ ਹਾਲੀ, ਭਾਵੇਂ ਰੋਜ਼ ਮਿਲ ਜੇ ਡੇਢ ਪਾਈਆ ਮੈਨੂੰ, ਮੈਂ ਨਹੀਂ ਪਛਾਣ ਹਟਦਾ ਵੀ ਖਾਣ ਤੋਂ ਨਹੀਂ ਹਟਦਾ ਪਛਾਣ। ਤੇ ਨਸ਼ਾ ਨਹੀਂ ਮੈਂ ਅੱਜ ਤੱਕ ਕੀਤਾ, ਅੱਜ ਤੱਕ ਮੈਂ ਨਸ਼ੇ ਨੂੰ ਹੱਥ ਨਹੀਂ, ਹੱਥ ਜ਼ਰੂਰ ਲਾਇਆ ਪਰ ਲੇਕਿਨ ਅੰਦਰ ਨਹੀਂ ਲੰਘਾਇਆ ਨਸ਼ਾ। ਪਾਈਆ ਹੀ ਤਾਂ ਮੈਂ ਸ਼ਰਾਬ ਨਹੀਂ ਪੀਤੀ, ਕੋਈ ਐਬ ਨਹੀਂ ਕੀਤਾ ਮੈਂ। ਇਤਨੇ ਸੁੱਕੇ ਹੀ ਵੇਲਾ ਚਾਹ ਹੀ ਤਾਂ ਮੈਨੂੰ ਐਬ ਨਹੀਂ। ਚਾਹ ਨੂੰ ਮੈਨੂੰ ਘੱਟ ਤੋਂ ਘੱਟ 30-35 ਸਾਲ ਹੋ ਗਿਆ ਚਾਹ ਦੇ ਲਾਗੇ ਨਹੀਂ ਮੈਂ ਗਿਆ। ਪਹਿਲਾਂ ਵੀ ਮੈਂ ਥੋੜ੍ਹੀ ਪੀਂਦਾ ਰਿਹਾ, ਹੁਣ ਬਿਲਕੁਲ ਹੀ ਨਹੀਂ ਪੀਂਦਾ 30-35 ਸਾਲ ਤੋਂ। ਸਭ ਤੋਂ ਮੈਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਰੇਸ ਲਾਈ ਹੈ ਤੇ ਉਦੋਂ ਬਾਅਦ ਚੰਡੀਗੜ੍ਹ, ਇਲਾਹਾਬਾਦ, ਆਪਣੇ ਬੰਬੇ ਵੀ ਭੱਜੀ ਆ, ਦਿੱਲੀ ਵੀ ਭੱਜ ਕੇ ਆਇਆ ਵਾਂ ਤੇ ਆਪਣੇ ਉਹ ਯਾਰ ਹੋਰ ਮੈਨੂੰ ਸ਼ਹਿਰਾਂ ਦਾ ਨਾਂ ਨਹੀਂ ਆਉਂਦਾ ਜੀ, ਮੈਂ ਬਹੁਤ ਥਾਈਂ ਭੱਜਾ ਮੈਂ। ਇਹ ਲੇਕਿਨ ਮੈਂ ਬੱਚਿਆਂ ਨੂੰ ਵੀ, ਆਪਣੇ ਪਿੰਡ ਦਿਆਂ ਨੂੰ, ਮੈਂ ਹੋਰਨਾਂ ਬੱਚਿਆਂ ਨੂੰ ਵੀ ਆਹੁੰਦਾ ਵਾਂ ਵੀ ਨਸ਼ੇ ਵੱਲ ਨਾ ਜਾਇਓ ਤੇ ਆਪਣੇ ਮਿਹਨਤ ਮਾਰੋ, ਪੜ੍ਹੋ ਲਿਖੋ।
ਬਲਵੰਤ ਸਿੰਘ ਮੁਤਾਬਕ ਉਸਨੇ ਕਈ ਨੌਜਵਾਨਾਂ ਨੂੰ ਦੌੜ ਦੀ ਸਿਖਲਾਈ ਦਿੱਤੀ ਹੈ, ਜਿਨ੍ਹਾਂ ਚੋਂ ਕਈ ਨੌਜਵਾਨ ਅੱਜ ਫੌਜ 'ਚ ਨੌਕਰੀਆਂ ਕਰ ਰਹੇ ਨੇ।
ਕੋਈ ਗੱਲਬਾਤ ਨਹੀਂ ਕਿਸੇ ਰਕਮ ਦੀ। ਵੇਖ ਲਓ ਤੁਹਾਡੇ ਸਾਹਮਣੇ ਮੈਂ ਮਿਹਨਤ ਕਰਨਾ, ਕੁਹਾੜਾ ਫੇਰਦਾ ਮੈਂ ਤੇ ਰੋਟੀ ਖਾਈ ਜਾਈਦੀ। ਤੇ ਜਿੱਥੇ ਕੋਈ ਆਂਦਾ ਨਾ ਦੌੜ ਲਾਉਣੀ ਆ, ਉੱਥੇ ਮੈਂ ਤੇ ਮੇਰਾ ਉਸਤਾਦ ਵਾ ਛਿੰਦਾ ਫੌਜੀ, ਇਹ ਮੈਨੂੰ ਜਿੱਥੇ ਵੀ ਇਹੋ ਖੜਦਾ, ਮੈਨੂੰ ਰਿਟਾਇਰ ਹੋ ਕੇ ਆਇਆ ਵਾ, ਦੋ ਨੌਕਰੀਆਂ ਇਹਨੇ ਕੀਤੀਆਂ, ਜਿੱਥੇ ਵੀ ਖੜਦਾ ਮੈਨੂੰ ਇਹੋ ਖੜਦਾ। ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਆਹ ਸ਼ਹਿਰ ਕਿਹੜਾ ਤੇ ਆਹ ਕਿਹੜਾ। ਇਹ ਚਿੱਟਾ ਅਨਪੜ੍ਹ ਅੰਗੂਠਾ ਸਾਹਿਬ ਵਾਂਗ। ਮੇਰੇ ਹਿਸਾਬ ਨਾਲ ਮੈਂ 80-90 ਮੈਡਲ ਜਿਹੜੇ ਨਾ ਉਹ ਲੈ ਲਏ ਹੁਣ ਸੀ ਤਾਂ 100 ਹੀ ਹੋਣਾ ਵਾ, ਲੋਕੀ ਲੈ ਲੂ ਜਾਂਦੇ ਆ, ਕੋਈ ਸੱਜਣ ਮੈਨੂੰ ਆਂਦਾ ਵੀ ਮੈਨੂੰ ਦੇ।
BSF ਦੀ ਵੀ ਦੌੜ ਲਾ ਕੇ ਆਏ ਸੀ, ਕਿੱਥੇ ਗਏ?
ਉਹ ਇੱਥੇ ਮੈਂ 5 ਕਿਲੋਮੀਟਰ ਲਾਈ ਜੀ ਆਪਣੇ ਇੱਥੇ ਅਟਾਰੀ ਬਾਰਡਰ ਤੇ। ਅਟਾਰੀ ਬਾਰਡਰ ਤੇ ਮੈਂ ਫਸਟ ਆਇਆ। ਮੈਂ ਜਿੱਥੇ ਗਿਆ ਮੈਂ ਫਸਟ ਹੀ ਆਇਆ ਜੀ, ਮੈਂ ਅੱਜ ਤੱਕ ਦੂਜੇ ਨੰਬਰ ਤੇ ਨਹੀਂ।
ਉੱਥੋਂ ਕੀ ਇਨਾਮ ਮਿਲਿਆ ਫਿਰ ਤੁਹਾਨੂੰ?
ਉੱਥੋਂ ਮੈਨੂੰ ਜੀ 5100 ਰੁਪਈਆ ਦਿੱਤਾ ਉਹਨਾਂ, ਇੱਕ ਉਹ ਮੈਨੂੰ ਚੈੱਕ ਦਿੱਤਾ, ਉਹ ਵੱਡਾ ਹਰਾ ਲਾਇਆ ਘਰ। ਮੈਂ ਨੌਜਵਾਨਾਂ ਨੂੰ ਤਾਂ ਮੈਂ ਇਹੋ ਕਰੂੰਗਾ ਵੀ ਖਿਡਾਰੀ ਬਣ ਜਾਓ, ਏ ਖਿਡਾਰੀ ਬਣ ਜਾਓ, ਪੜ੍ਹੇ ਲਿਖੇ ਤੁਸੀਂ ਬੱਚੇ ਜੇ, ਤੇ ਨਸ਼ਿਆਂ ਵੱਲ ਨਾ ਜਾਇਓ, ਭਾਵੇਂ ਜੋ ਮਰਜ਼ੀ ਹੋ ਜਾਏ, ਜਾਨ ਨਿਕਲ ਜੇ ਤੇ ਨਿਕਲ ਜੇ, ਨਸ਼ਿਆਂ ਵੱਲ ਨਾ ਜਾਇਓ।
ਉੱਥੇ ਬਲਵੰਤ ਸਿੰਘ ਦੇ ਦੋਸਤ ਦਾ ਕਹਿਣਾ ਸੀ ਕਿ ਅੱਜ ਤੱਕ ਕਿਸੇ ਸਰਕਾਰ ਪ੍ਰਸ਼ਾਸਨ ਨੇ ਉਸ ਦੀ ਸਾਰ ਨਹੀਂ ਲਈ ਤੇ ਉਹ ਆਪਣੇ ਕੋਲੋਂ ਪੈਸੇ ਲਗਾ ਕੇ ਦੌੜ ਮੁਕਾਬਲਿਆਂ 'ਚ ਹਿੱਸਾ ਲੈਂਦਾ ਹੈ ਤੇ ਜਿੱਤ ਕੇ ਆਉਂਦਾ ਹੈ।
ਬਚਪਨ ਤੋਂ ਹੀ ਇਹ ਆਪਣਾ ਸ਼ਿਕਾਰ ਖੇਡਦੇ ਹੁੰਦੇ ਆ ਤੇ ਇਹ ਆਪਣਾ ਖਰਗੋਸ਼ ਦਾ ਕੋਈ ਨਾਲ ਖਰਗੋਸ਼ ਦੇ ਨਾਲ ਭੱਜਦਾ ਰਿਹਾ, ਆਪਣੇ ਕੁੱਤਿਆਂ ਦੇ ਨਾਲ ਬਰਾਬਰ ਜਾ ਕੇ ਤੇ ਇੰਨੀ ਦੌੜ ਇਹਦੀ ਆਪਣੀ ਹੁੰਦੀ, ਬਹੁਤ ਜ਼ਿਆਦਾ ਦੌੜ ਇਹ ਸ਼ੁਰੂ ਤੋਂ ਅਨਪੜ੍ਹਤਾ ਕਰਕੇ ਨਾ ਇਹ ਕਿਸੇ ਪਾਸੇ ਨਹੀਂ ਲੱਗ ਸਕੇ। ਸਰਕਾਰਾਂ ਵੱਲੋਂ ਜੀ ਕੋਈ ਸਹੂਲਤ ਨਹੀਂ, ਕੋਈ ਨਹੀਂ, ਆਪਣੇ ਕੋਲੋਂ ਕਿਰਾਇਆ ਖਰਚ ਕੇ ਜਰਾ ਤੇ ਮਿਹਨਤ ਕਰਕੇ ਕੁਹਾੜਾ ਵਾਹੁੰਦਾ ਜੋ ਸਾਰੀ ਦਿਹਾੜੀ ਤੇ ਮਿਹਨਤ ਕਰਕੇ ਤੇ ਆਪਣਾ ਇਹ ਬੱਚੇ ਪਾਲਣ ਡਿਆ ਜੀ। ਇਹਨਾਂ ਨੂੰ ਸਰਕਾਰਾਂ ਦਾ ਇਹਨਾਂ ਦੀ ਬਾਂਹ ਫੜਨ, ਥੋੜ੍ਹੀ ਬਹੁਤਾ ਇਹਨਾਂ ਨੂੰ ਸਹੂਲਤ ਕੋਈ ਨਾ ਕੋਈ ਦਿੱਤੀ ਜਾਏ ਜੀ। ਇਲਾਹਾਬਾਦ ਤੱਕ, ਲਖਨਊ, ਬੰਬੇ, ਸਾਰੇ ਚੰਡੀਗੜ੍ਹ, ਦਿੱਲੀ, ਮਸਤੂਆਣੇ, ਇਹ ਸਾਰੇ ਆਪਣਾ ਨਾ ਅੰਮ੍ਰਿਤਸਰ, ਇਹ ਸਾਰੇ ਇਲਾਕੇ 'ਚ ਤਕਰੀਬਨ ਇਹਨੂੰ ਭਜਾ ਲੈਂਦਾ।
66 ਸਾਲ ਦੀ ਉਮਰ ਹੈ ਬਾਬੇ ਦੀ ਤੇ ਮਿਹਨਤ ਨੂੰ ਸਲਾਮ ਹੈ। ਲੱਕੜੀਆਂ ਕੱਟ ਕੇ ਪਰਿਵਾਰ ਪਾਲਦਾ ਹੈ। ਕਿੰਨੇ ਮੈਡਲ, ਟਰਾਫੀਆਂ, ਸਰਟੀਫਿਕੇਟ ਜਿੱਤ ਚੁੱਕਿਆ ਹੈ ਆਪਣੇ ਜਨੂੰਨ ਦੇ ਸਦਕੇ। ਪਰ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਦੀ, ਪ੍ਰਸ਼ਾਸਨ ਦੀ ਇਹ ਤਰਾਸਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਸਮਾਜ ਲਈ, ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਬਣਾ ਕੇ ਅੱਗੇ ਲਿਆਉਣਾ ਚਾਹੀਦਾ ਹੈ, ਉਹ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦੀ, ਜਿਸ ਦੀ ਜਿਉਂਦੀ ਜਾਗਦੀ ਮਿਸਾਲ ਬਲਵੰਤ ਸਿੰਘ ਹੈ। Batala ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।